ਚਾਹੀਦਾ ਨਹੀਂ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਭਾਈ ਪਿੰਡ 'ਚ।
ਸਾਹਮਣੇ ਆਏ। ਫੋਨ ਕਰਕੇ ਫੋਨ ਕੀਤਾ।
ਬੰਦੇ ਦਾ ਬੰਦਾ ਦੇ ਜਿੱਦਾਂ ਸਾਡਾ ਬੰਦਾ ਮਾਰਿਆ, ਉਦਾਂ ਉਹ ਮਰੇ।
ਫਾਂਸੀ ਹੋਵੇ। ਜਿਵੇਂ ਮੁੰਡਾ ਆਇਆ ਨਾ, ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾਂ ਮਾਰੀਆਂ ਦੋ ਕੁੜੀਆਂ ਨਾਲ, ਇੱਕ ਪਿਓ ਆ, ਹੁਣ ਸਾਰੇ ਲੈਣ ਦਿੱਤਾ।
ਤਿੰਨ ਕੁੜੀਆਂ ਤੇ ਇੱਕ
ਤਿੰਨ ਕੁੜੀਆਂ ਨਾਲ।
ਰਾਤੋਂ ਰਾਤ ਆਮ ਪਾਰਟੀ ਬਣੀ ਆ, ਲੋਕਾਂ ਨੂੰ ਵੱਢ ਵੱਢ ਕੇ ਸੁੱਟ ਦੇਗੀ ਆਮ ਪਾਰਟੀ।
ਸਾਰੇ ਲੈਣ ਦਿੱਤਾ। ਜਿਹਨੇ ਆਉਣਾ ਚਾਹੀਦਾ ਸਾਹਮਣੇ।
ਕਿਹੜੀ ਪਾਰਟੀ ਆ? ਅਸੀਂ ਨਾ ਕਿਸੇ ਨੂੰ ਵੋਟ ਪਾਏ ਦੇ।
ਬੰਦਾ ਸਾਹਮਣੇ
ਅਸੀਂ ਨੀ ਸਰਪੰਚ ਵੋਟਾਂ ਨਾਲ ਜਿਤਾਏ ਦਾ। ਕਿਹੜਾ ਜ਼ਿਮੀਂਦਾਰ ਆ ਪਿੰਡ 'ਚ ਜਿਹਦਾ ਮਗਰ ਨਹੀਂ ਵੋਟ ਅਸੀਂ ਪਾਏ? ਬਾਂਹ ਖੜੀ ਕਰਕੇ ਪਾਏ, ਨੰਗੇ ਹੋ ਕੇ ਲੋਕਾਂ ਨੂੰ ਵੋਟ ਪਾਏ। ਇਹ ਲੋਕੀ ਸਾਡਾ ਇਹ ਫਾਇਦਾ ਉਠਾਏ ਕੇ ਗਏ ਲੋਕੀ। ਸਾਡੇ ਬੱਚੇ ਮਾਰੇ ਕਿਤੇ, ਹੈਂ? ਅਸੀਂ ਆਪਣੇ ਲੋਕ ਕਮਾਉਂਦੇ ਤੇ ਆਪਣੇ ਖਾਂਦੇ ਆ।
ਵੋਟਾਂ ਦਿੱਤੀਆਂ। ਸਿੱਧੀ ਗੱਲ ਹੈ, ਸ਼ਮਸ਼ੇਰ ਬਣਾਉਣਾ। ਭਾਈ ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ।
ਕਿਸੇ ਦੀ ਜ਼ਰੂਰਤ ਨਹੀਂ।
ਕੋਈ ਮੰਗ ਨਹੀਂ।
ਸਾਡੇ ਹਵਾਲੇ ਕਰੋ ਇਹਨਾਂ ਨੂੰ, ਚਾਹੇ ਇਹਨਾਂ ਨੂੰ ਫਾਂਸੀ ਦਾ ਹੁਕਮ ਹੋਏ।
ਪਿੰਡ ਚੌਂਤੇ ਵਿੱਚ ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਆ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ 1-1.5 ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ FIR number 304 under section 103, 191, 191(3) BNS ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣੇ